ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਗੁਰਪ੍ਰੀਤ ਬਾਈ ਦੇ ਘਰੇ ਆ। ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਤੁਹਾਨੂੰ ਤਿੰਨ ਦਿਖਾਉਣੇ ਆ। ਇੱਕ ਬਹੁਤ ਚੰਗੇ ਢਾਂਚੇ ਦੀ, ਬਹੁਤ ਚੰਗੇ ਰਿਕਾਰਡ ਦੀ, ਗਰਮੀ ਦਾ ਗਹਿਣਾ ਸਾਹੀਵਾਲ ਵੱਛੀ ਦਿਖਾਉਣੀ ਆ ਮਿੱਤਰੋ ਤੁਹਾਨੂੰ। ਠੰਡੀ ਸੀਲ ਪਲੂਣੀ ਆ ਤੇ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ, ਇੰਨੀ ਜ਼ਿਆਦਾ ਜੈਲੀ ਆ ਮਿੱਤਰੋ। ਤੇ ਇੱਕ ਵੈੜ ਪਹਿਲਾ ਸੂਆ ਸੂਈ ਸਵਾਈ ਆ, ਇੱਕ ਹੋਰ ਆ, ਤਿੰਨ ਜਾਨਵਰ ਟੋਟਲ ਆ। ਗੁਰਪ੍ਰੀਤ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਠੀਕ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ, ਠੀਕ ਠਾਕ।
ਚਲੋ ਸ਼ੁਕਰ। ਅੱਜ ਕਿੰਨੇ ਜਾਨਵਰ ਦਿਖਾ ਦਿਆਂਗੇ ਵੀਰੇ?
ਤਿੰਨ ਆ ਜੀ।
ਤਿੰਨ। ਪਹਿਲੇ ਨੰਬਰ ਸਾਹੀਵਾਲ ਦੀ ਆ ਜਾ, ਇੱਧਰ ਹੀ ਸ਼ੁਰੂ ਕਰੀਏ। ਕੀ ਡਿਟੇਲ ਆ ਇਹਦੀ ਬਾਈ?
ਸਾਹੀਵਾਲ ਘਰ ਦੀ ਵੱਛੀ ਆਪਣੀ ਬਾਈ।
ਠੀਕ ਆ ਵੀਰੇ।
ਹਾਂਜੀ, ਇਹ ਦੇਸੀ ਗਾਂ ਸੀ ਸਾਹੀ, ਚਿੱਟੇ ਰੰਗ ਦੀ, ਉਹਦੇ ਟੀਕਾ ਭਰਾਈ ਚੰਗਾ ਪਿਓਰ।
ਠੀਕ ਆ ਬਈ, ਚਿੱਟੇ ਰੰਗ ਦੀ ਗਾਂ ਦੇ ਪੇਟੋਂ ਪੈਦਾ ਲਈ ਆ
ਹਾਂਜੀ, ਇਹਦਾ ਸੀਮਨ ਵੀ ਪਿਆ ਆਪਣੇ ਕੋਲ ਜੇ ਕਿਸੇ ਨੂੰ ਚਾਹੀਦਾ।
ਜਿਹੜੇ ਦੀ ਇਹ ਆਪ ਆ।
ਹਾਂ,
ਤੇ ਅੱਗੇ ਕਿਹੜਾ ਲਵਾਇਆ ਹੋਇਆ ਹੁਣ?
ਅੱਗੇ ਤੇ ਜਰਸੀ ਲਵਾਇਆ ਪਿਓਰ।
ਠੀਕ ਆ ਵੀਰੇ, ਕਿੰਨੇ ਦਿਨ ਬਾਕੀ ਆ ਵੱਡੇ ਬਾਈ?
ਇਹ ਲੈ ਜੂ ਹਫਤਾ ਹੀ।
ਹਫਤਾ ਲੈ ਜਾਓ।
ਹਾਂਜੀ, ਮੈਂ ਜਮਾਂ ਹੀ।
ਠੰਡੀ ਠੁੱਡੀ ਬਹੁਤ ਆ ਨਾ। ਹੂੰ, ਤੁਹਾਨੂੰ ਤੁਹਾਨੂੰ ਵੇਖ ਕਿੱਡਾ ਬਾਈ ਇਹਦਾ।
ਹਾਂਜੀ, ਪਿਓਰ ਜਮਾਂ ਆ। ਕੰਬਲ ਕੰਬਲ ਵੇਖ,
ਤੋਰੀ ਬਾਈ ਮਾੜਾ ਜਿਹਾ ਇਹਨੂੰ ਕੱਢੀ ਬਾਹਰ ਨੂੰ ਵੀਰੇ। ਹੂੰ, ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਨਾਲ ਬਾਈ? ਬਾਪੂ ਮਾੜਾ ਸਾਈਡ ਤੇ ਹੋ ਜਾਓ। ਹੂੰ, ਲੈ ਮਿੱਤਰੋ ਵੇਖੋ ਕਿ ਠੀਕ ਆ ਬਾਈ, ਲਿਆ ਬਾਈ। ਵਾਕਈ ਥੱਲੋਂ ਤਾਂ ਕਹਿੰਦੇ ਵਰਗੀ ਪਈ ਆ ਹਨਾ।
ਕੰਬਲਾ ਕੰਬਲਾ ਵੇਖ ਅੱਗੋਂ।
ਹੂੰ, ਸਾਰਾ ਕੁਝ ਹੀ ਵੱਛੀ ਦੀ ਕੁਆਲਿਟੀ ਬਹੁਤ ਜ਼ਿਆਦਾ ਫੁੱਲ ਆ ਬਾਈ।
ਹਾਂ,
ਹੂੰ, ਵਾਕਈ ਬਹੁਤ ਕੰਬਲ ਆ ਵੱਛੀ ਦੇ ਵਿੱਚ ਬਾਈ।
ਪਿਓਰ ਸਾਹੀਵਾਲ ਜਿਹਨੂੰ ਪਿਓਰ ਕਹਿੰਦੇ।
ਪਿਓਰ ਪਿਓਰ ਬਰੀਡ ਬਾਈ। ਥੱਲੋਂ ਲੇਵਾ ਵੇਖ ਕਿਹੜਾ ਚੰਗਾ ਤਿਆਰ ਕਰਦੀ ਆਉਂਦੀ ਹਨਾ।
ਹਾਂ, ਥਣ ਥੋਣੇ ਨੇ ਬਹੁਤ ਵਧੀਆ ਕੱਢਣਾ।
ਮੈਂ ਨਾ ਸਾਰੀ ਚੰਗੀ ਆ ਵੱਛੀ ਬਾਈ।
ਹਾਂਜੀ,
ਹਾਏ ਤਾਂ ਬਣ ਜੂ। ਕਿੰਨੇ ਦਿਨ ਪਏ ਆ ਬਾਈ ਇਹਦੇ?
ਇਹ ਹਫਤਾ ਹੀ ਲੈ ਜਾਣਾ, ਦਸ ਹੀ ਲੈ ਜੂ ਦਿਨ।
ਲੈ ਜੂ। ਕਿੰਨੇ ਦੀ ਦੇ ਦਈਏ ਵੀਰੇ?
ਹਾਂਜੀ, ਇਹ ਪਝੱਤਰ ਹਜ਼ਾਰ ਦੀ।
ਦੇਣ ਲੈਣ ਵਾਲੀ ਗੱਲ ਹਾਂ ਨਾ।
ਮਾਨ ਤਾਨ ਕਰ ਦਾਂਗੇ।
ਠੀਕ ਆ ਵੱਡੇ ਬਾਈ। ਦੋ ਨੰਬਰ ਤੇ ਬੈਠ ਜਿਹੜੀ ਬਾਈ, ਇਹ ਸੂਈ ਹੈ ਵੀਰੇ?
ਹਾਂਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਅੱਜ ਸੱਤਵਾਂ ਦਿਨ ਆਈ।
ਸੱਤਵਾਂ ਦਿਨ ਸੂਈ ਨੂੰ।
ਹਾਂਜੀ, ਇਹ ਸੋਲਾਂ ਕਿੱਲੋ ਹੁਣ ਦੋ ਟਾਈਮ ਚੋ ਕੇ ਲੈ ਜੇ ਬੰਦਾ ਘਰੇ।
ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ? ਕੰਡੇ 'ਚ ਜੋਗੜ ਸੋਲਾਂ ਕਿਲੋ ਤੇ ਚੱਲੀ ਜਾਂਦੀ ਆ।
ਹਾਂਜੀ ਹਾਂਜੀ,
ਠੀਕ ਹੈ। ਅੱਛਾ, ਤੇਰੇ ਹਿਸਾਬ ਨਾਲ ਕਿੰਨੇ ਦਾ ਪੀਕ ਲੈਵਲ ਕਿੰਨਾ ਫੜ ਲੂਗੀ ਇਹ?
ਇਹ ਦੇ ਦੂ ਵੀਹ ਕਿੱਲੋ ਦੁੱਧ ਆਰਾਮ ਨਾਲ ਜੀ।
ਦੇ ਦੂਗੀ ਬੱਚੀ।
ਹਾਂਜੀ ਹਾਂਜੀ,
ਆਰਡਰ ਆਰਡਰ ਬਹੁਤ ਚੰਗਾ ਹਨਾ। ਬਾਕੀ ਬਾਈ ਮੰਡੀ ਜਾਣ ਲੱਗਾ ਹੀ, ਬਾਈ ਦੀ ਤਿਆਰੀ ਮੰਡੀ ਦੀ ਸੀਗੀ, ਹੁਣ ਚੋਈ ਹੋਈ ਆ।
ਇਹ ਸਾਢੇ ਨੌ ਦਸ ਵਜੇ ਚੋਈ ਸੀ।
ਠੀਕ ਹੈ, ਚੱਲ ਤੋਰੀ ਬਾਈ। ਕੱਲ ਨੂੰ ਐਤਵਾਰ ਸੀ, ਇਹਨੇ ਮੇਲੇ ਮੰਡੀ ਜਾਣਾ ਹੀ, ਫਿਰ ਮੇਲੇ ਦਾ ਮਨ ਬਣਾ ਲਿਆ। ਕੱਲ ਨੂੰ ਆਂਦਾ ਵੀ ਮੇਲਾ ਵੇਖਾਂਗੇ ਮੰਡੀ, ਕਹਿੰਦਾ ਅਗਲੇ ਵਾਰ ਸਹੀ। ਤੇ ਪੀਡੀਐਫ ਜਗਰਾਉਂ ਕਹਿੰਦਾ ਜਾਣਾ ਵਾ। ਆ ਵੇਖ ਲਓ ਬਈ ਮਿੱਤਰੋ। ਠੀਕ ਆ ਬਾਈ। ਹੂੰ, ਲਿਆ ਵੀਰੇ, ਮੋੜ ਲਿਆ ਵੱਡੇ ਬਾਈ। ਸੋਹਣੀ ਤਿਆਰ ਹੁੰਦੀ ਆਉਂਦੀ ਥੱਲੋਂ ਵੀ ਬਾਈ।
ਹਾਂਜੀ, ਸ਼ਾਮ ਦੇ ਟਾਈਮ ਦੇ ਟਾਈਮ ਬਹੁਤ ਬਣਦੀ ਬਾਈ ਸੀਲ।
ਹੂੰ, ਇਹ ਇਹਦੇ ਮਗਰ ਬੱਚਾ ਆ ਗਿਆ ਵੀਰੇ।
ਹਾਂਜੀ, ਇਹਦੀ ਜੇਰ ਦੀ ਵੀਡੀਓ ਤਾਜੀ ਦੀ ਸੂਈ ਸਾਰਾ ਆਪਣੇ ਕੋਲੇ ਆਈ।
ਆ ਬੱਚਾ ਇਹਦੇ ਮਗਰ ਵੇਖ। ਬਸ ਠੀਕ ਆ। ਬੱਚਾ ਵੇਖ ਲਓ ਬਾਈ ਇਹਦਾ। ਠੀਕ ਆ ਬਾਈ।
ਜੇਰ ਜੂਰ ਜਮਾ ਓਕੇ ਪਈ ਆ।
ਠੀਕ ਹੈ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ ਮਾਨਤਾਨ ਵਿੱਚੋਂ।
ਹਾਂਜੀ, ਮਾਨਤਾਨ ਕਰ ਦਾਂਗੇ। ਹਾਂਜੀ,
ਠੀਕ ਹੈ। ਅੱਛਾ, ਤਿੰਨ ਨੰਬਰ ਤੇ ਗਊ ਜਿਹੜੀ ਬਾਈ,
ਉਹ ਸੂਈ ਆ ਵੀਰੇ ਦੋ ਮਹੀਨਿਆਂ ਦੀ।
ਠੀਕ ਆ।
ਇਹਦਾ ਬੱਚਾ ਮਰਿਆ ਜੀ।
ਬੱਚਾ ਮਰਿਆ ਹੈ।
ਹਾਂਜੀ, ਦੁੱਧ ਤੇਰਾਂ ਚੌਦਾਂ ਕਿੱਲੋ ਹੋਣਾ ਹੈਗਾ ਜੀ।
ਦੁੱਧ ਐਨ ਕੰਡੇ ਚੋਕਣ ਵਾਲਾ, ਚੋਣ ਨੂੰ ਠੰਡੀ ਸੀ ਲੰਜ।
ਹਾਂਜੀ, ਮੈਂ ਜਮਾਂ ਜੀ ਆਈਂ ਬਹਿ ਜਾ ਭਾਈ ਬਿਨਾਂ ਨਿਆਣੇ ਤੋਂ ਹੀ।
ਠੀਕ ਆ ਵੱਡੇ ਬਾਈ, ਇਹਦਾ ਰੇਟ ਬਾਈ?
ਇਹ ਦੇ ਦਾਂਗੇ ਆਪਾਂ ਬਾਹਠ ਹਜ਼ਾਰ ਦੀ।
ਬਾੜੇ ਦੀ ਵਿੱਚ ਮਾਨਤਾਨ ਦੋਰੀ ਵੀਰੇ ਮਾੜਾ ਜਿਹਾ ਇਹਨੂੰ ਕੱਢੀ ਪਾ ਲਓ।
ਕਰ ਦਾਂਗੇ।
ਲੈ ਵੀ ਮਿੱਤਰੋ, ਚੌਦਾਂ ਕਿੱਲੋ ਦੁੱਧ ਤਿਆਰ ਆ, ਦੋਵਾਂ ਮਹੀਨਿਆਂ ਦੀ ਸੂਈ, ਬਾਹਠ ਹਜ਼ਾਰ ਰੱਖਿਆ ਜਿਹੜਾ ਵੀਰੇ, ਬਾਹਠ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ ਬਈ।
ਹਾਂਜੀ,
ਵੇਖ ਲਓ ਭਰਾਵੋ।
ਵੱਛੀ ਗਾਂ ਨੂੰ ਜਿਹਨੇ ਵੱਛੀ ਸਾਂਭਣੀ ਨਾ, ਗਾਂ ਨੂੰ ਵਹਿੜ ਬਹੁਤ ਚੰਗੀ ਆ।
ਹੂੰ, ਥਣ ਤੁਹਾਨੂੰ ਬਹੁਤ ਚੰਗਾ।
ਹਾਂਜੀ, ਦੁੱਧ ਇਹਨੇ ਦਿੱਤਾ ਤੇਈ ਚੌਵੀ ਕਿੱਲੋ।
ਤਾਜੀ ਦੁੱਧ ਕਿੰਨਾ ਕੁ ਦੇ ਗਈ? ਠੀਕ ਆ। ਹੁਣ ਫਿਰ ਅੱਪ ਕਿਵੇਂ ਮਾਰ ਗਈ, ਛੇਤੀ ਕਿ ਡਾਊਨ ਡਾਊਨ ਹੋ ਗਈ?
ਹਾਂਜੀ,
ਆ ਪਿੱਛੇ ਬਣੀ ਬੁਣੀ ਕੋਈ?
ਨਹੀਂ ਬਣੀ ਨਹੀਂ ਹਜੇ ਬਾਈ।
ਠੀਕ ਆ, ਤੇ ਦੁੱਧ ਘਟਾ ਗਈ ਫਿਰ ਛੇਤੀ ਹਨਾ ਥੋੜਾ ਜਿਹਾ।
ਇਹ ਨਾ ਹੁਣ ਇੱਧਰ ਮਾਲ ਮੂਲ ਚ ਰਹਿ ਜਾਈਦਾ ਤੇ ਤਾਂ ਕਰਕੇ ਉਹਨਾਂ ਕੁ ਹੀ।
ਹੂੰ, ਤੇਰੀ ਸਾਂਭ ਘਟ ਗਈ, ਘਰ ਦੀ ਵਹਿੜ ਆ ਤੇਰੀ ਹਨਾ।
ਹਾਂਜੀ, ਇਹ ਹੁਣ ਤਾਂ ਹੀ ਵੇਚ।
ਇੱਕ ਇਹ ਤੇ ਇੱਕ ਆਹ ਘਰ ਦੀਆਂ ਹੀ ਨਾ ਦੋਵੇਂ, ਤੇ ਆ ਲਿਆਂਦੀ ਹੈ ਕਾਲੀ।
ਹਾਂ, ਦੋਨੇ ਘਰ ਦੀਆਂ। ਹਾਂਜੀ, ਅਠਾਸੀ ਸੱਤ ਅਠਾਈ ਜੀ ਪਝੱਤਰ ਇੱਕ ਸੌ ਚਾਰ, ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ।
ਨੰਬਰ ਕਿੰਨਾ ਆ ਗਿਆ ਗੁਰਪ੍ਰੀਤ ਬਾਈ? ਹੂੰ, ਇੱਕ ਵਾਰੀ ਹੋਰ ਆਉਣ ਦੇ ਬਾਈ। ਠੀਕ ਹੈ ਵੀਰੇ, ਇਹ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕਿਆ ਮਿੱਤਰੋ, ਇਹ ਜਾਨਵਰ ਆ ਬਾਈ ਦੇ, ਪਿੰਡ ਢੁੱਡੀ, ਜ਼ਿਲ੍ਹਾ ਫਰੀਦਕੋਟ।